ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਇੱਕ ਦੋ ਮਸਲੇ ਅਹਿਮ ਨੇ ਜਿਸ ਦੇ ਉੱਤੇ ਗੱਲਬਾਤ ਕਰਾਂਗੇ। ਇੱਕ ਤਾਂ ਪੰਥਕ ਹਲਕਿਆਂ ਦੇ ਵਿੱਚ ਕਾਫੀ ਕੁਝ ਨਵਾਂ ਸਾਹਮਣੇ ਆ ਰਿਹਾ ਹੈ। ਅੰਤਰਿਮ ਕਮੇਟੀ ਦੇ ਲਏ ਗਏ ਫੈਸਲਿਆਂ ਤੇ ਜਿੱਥੇ ਦੋ ਧੜਿਆਂ ਵਿੱਚ ਗੱਲਬਾਤ ਚੱਲ ਰਹੀ ਸੀ, ਉੱਥੇ ਹੁਣ ਇੱਕ ਤੀਜਾ ਨਵਾਂ ਬਿਆਨ ਚਰਚਾ ਦਾ ਵਿਸ਼ਾ ਬਣ ਗਿਆ ਹੈ। ਬਿਕਰਮ ਸਿੰਘ Majithia ਦੇ ਨਾਲ 6 ਹੋਰ ਕਿਹੜੇ ਆਗੂ ਨੇ shiromani akali dal ਦੇ, ਜਿਨ੍ਹਾਂ ਨੇ ਇੱਕ ਬਿਆਨ ਜਾਰੀ ਕੀਤਾ ਹੈ ਜਿਸ ਵਿੱਚ ਲਿਖ ਦਿੱਤਾ ਹੈ ਕਿ ਸਾਡੀ ਆਪਸੀ ਧੜੇਬੰਦੀ ਕਰਕੇ ਬਹੁਤ ਜ਼ਿਆਦਾ ਖਲਾਰਾ ਪੈ ਗਿਆ, ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਤੇ ਇੱਥੋਂ ਤੱਕ ਅੰਤਰਿਮ ਕਮੇਟੀ ਵੱਲੋਂ ਲਏ ਗਏ ਫੈਸਲੇ ਨਾਲ ਅਸਹਿਮਤੀ ਪ੍ਰਗਟਾ ਦਿੱਤੀ ਹੈ। ਉਹ ਸਹਿਮਤ ਨਹੀਂ ਉਸ ਫੈਸਲੇ ਨਾਲ ਜਿਸ ਦੇ ਨਾਲ ਜਥੇਦਾਰ ਸਾਹਿਬਾਨ ਨੂੰ ਬਦਲਿਆ ਗਿਆ। ਇਸ ਨਾਲ ਠੇਸ ਪੁੱਜੀ ਆ ਡੂੰਘੀ, ਉਹ ਕਹਿ ਰਹੇ ਨੇ। ਪੂਰਾ ਬਿਆਨ ਕੀ ਹੈ ਵੀ ਗੱਲ ਕਰਾਂਗੇ ਤੇ ਨਾਲ ਗੱਲ ਕਰਾਂਗੇ ਬੀਬੀਆਂ ਨੂੰ ਖਾਤੇ ਵਿੱਚ ਪੈਸੇ ਪਾਉਣ ਦੀ ਗੱਲ। ਦਿੱਲੀ ਵਿੱਚ ਸਰਕਾਰ ਨੂੰ ਘੇਰਿਆ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਪਰ ਇੱਥੇ ਆਮ ਆਦਮੀ ਪਾਰਟੀ ਖੁਦ ਘਿਰ ਗਈ ਹੈ ਕਿ ਉਹਨਾਂ ਨੇ ਹੁਣ ਤੱਕ 1000 ਰੁਪਈਆ ਖਾਤਿਆਂ 'ਚ ਪਾਇਆ ਕਿਉਂ ਨਹੀਂ। ਦੋਨਾਂ ਮਸਲਿਆਂ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਤਾਂ ਗੱਲ ਕਰੀਏ shiromani akali dal ਦੀ ਲੀਡਰਸ਼ਿਪ ਦੀ। ਪਹਿਲਾਂ ਤਾਂ ਦੋ ਧੜਿਆਂ 'ਚ ਆਪਸੀ ਖਿੱਚੋਤਾਣ ਚੱਲਦੀ ਸੀ, ਪਰ ਇਸ ਖਿੱਚੋਤਾਣ ਦੇ ਕਰਕੇ ਕਹਿੰਦੇ ਇੱਥੋਂ ਤੱਕ ਆ ਗਈ ਹੈ ਨੌਬਤ ਕਿ ਬੜਾ ਖਲਾਰਾ ਪੈ ਗਿਆ, ਹੁਣ ਇਕੱਠੇ ਹੋ ਜਾਈਏ। ਬਿਕਰਮ ਸਿੰਘ Majithia ਸਣੇ 6 ਹੋਰ ਆਗੂਆਂ ਦਾ ਜਿਹੜਾ ਬਿਆਨ ਜਾਰੀ ਕੀਤਾ ਗਿਆ, ਇਹਦੇ ਅੱਜ ਦੀ ਘੜੀ ਮਾਇਨੇ ਕੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਅਗਰ ਬਿਕਰਮ ਸਿੰਘ Majithia ਦੀ ਗੱਲ ਕੀਤੀ ਜਾਵੇ, shiromani akali dal ਇੱਕ ਧਾਕੜ ਤੇ ਵੱਡਾ ਲੀਡਰ ਆ, ਜਿਹੜਾ ਸਰਕਾਰ ਨਾਲ ਵੀ ਵੇਰ ਰਿਹਾ, ਲਗਾਤਾਰ ਪੰਜਾਬ ਸਰਕਾਰ ਨੂੰ ਘਿਰਿਆ। ਪਰ ਇੱਕ ਅਗਰ ਕਿਉਂਕਿ ਬਿਕਰਮ ਸਿੰਘ Majithia ਦੀ ਬਤੌਰ ਅਕਾਲੀ ਦਲ ਦੇ ਲੀਡਰ ਦੇ ਤੌਰ ਤੇ ਵੀ ਗੱਲ ਕੀਤੀ ਜਾਂਦੀ ਹੈ ਔਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ ਜਿਹੜੀ ਖਾਸ ਰਿਸ਼ਤੇਦਾਰੀ ਉਸ ਨੂੰ ਲੈ ਕੇ ਵੀ ਗੱਲਬਾਤ ਹੋਏਗੀ ਕਿ ਹਮੇਸ਼ਾ ਹੀ ਕਿ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਫੈਸਲੇ ਲੈਣਗੇ ਉਹ ਤੇ ਉਹ ਬਿਕਰਮ ਸਿੰਘ Majithia ਨੂੰ ਪ੍ਰਵਾਨ ਹੋਣਗੇ, ਰਿਸ਼ਤੇਦਾਰੀ ਤੌਰ ਤੇ ਵੀ ਤੇ ਪਾਰਟੀ ਦੇ ਬੌਸ ਹੋਣ ਦੇ ਤੌਰ ਤੇ ਵੀ, ਕਿਉਂਕਿ ਸੁਖਬੀਰ ਸਿੰਘ ਬਾਦਲ ਹੀ ਪਾਰਟੀ ਦੇ ਕਰਤਾ ਧਰਤਾ। ਲੇਕਿਨ ਅੱਜ ਜਿਹੜੀ ਚੰਡੀਗੜ੍ਹ ਦੇ ਵਿੱਚ ਬਿਕਰਮ ਸਿੰਘ Majithia ਦੇ ਨਾਲ ਸਾਬਕਾ ਮੰਤਰੀ ਨੇ ਸ਼ਰਨਜੀਤ ਢਿੱਲੋਂ, ਸਾਬਕਾ MLA ਜਿਹੜੇ ਨੇ ਲਖਬੀਰ ਸਿੰਘ ਲੋਧੀ ਨੰਗਲ ਤੇ ਹੋਰ ਜਿਹੜੇ ਜ਼ਿਲ੍ਹੇ ਦੇ ਇੰਚਾਰਜ ਨੇ, ਉਹਨਾਂ ਨੇ ਜਿਹੜੇ 7 ਜਾਣਿਆਂ ਦੀ ਮੀਟਿੰਗ ਉਹਦੇ 'ਚ ਜਿਹੜਾ ਉਹਨਾਂ ਨੇ ਕਿਹਾ ਕਿ ਜਿਹੜੀ ਬੀਤੇ ਦਿਨ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਉਹਦੇ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਪ੍ਰਤੀ ਜਿਹੜਾ ਫੈਸਲਾ ਅਸੀਂ ਸਹਿਮਤ ਨਹੀਂ ਆ। ਹਾਲਾਂਕਿ ਜਿਹੜੇ ਦੂਜੇ ਲੋਕ ਨੇ ਬਾਗੀ ਨੇ ਜਾਂ ਹੋਰ ਕਾਂਗਰਸ ਪਾਰਟੀ ਕਹੂਗੀ, ਆਮ ਆਦਮੀ ਪਾਰਟੀ ਕਹੂਗੀ, ਬਾਗੀ ਧੜਾ ਕਹੂਗਾ ਕਿ ਇਹ ਬਿਕਰਮ ਸਿੰਘ Majithia ਹੋਣਾਂ ਨੇ ਵੀ ਬਗਾਵਤ ਕਰਤੀ ਹੈ ਕਿ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲੇ ਪ੍ਰਵਾਨ ਨਹੀਂ ਕੀਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲੇ ਮਤਲਬ shiromani akali dal ਦੇ ਫੈਸਲੇ, ਉਹਨੂੰ ਬਾਗੀ ਦੇ ਤੌਰ ਤੇ ਦੇਖੇ ਜਾਂ ਜਿਵੇਂ ਉਹ ਅਪੀਲਾਂ ਕਰ ਰਹੇ ਨੇ, 7 ਜਾਣਿਆਂ ਨੇ ਅਪੀਲ ਕੀਤੀ ਹੈ ਕਿ ਸਾਨੂੰ ਚੁੱਲ੍ਹੇ ਸਮੇਟਣੇ ਪੈਣੇ ਨੇ, ਜੇ ਪੰਜਾਬ ਦੀ ਖਾਤਰ ਕੌਮ ਦੀ ਖਾਤਰ ਸਾਨੂੰ ਇਕੱਠੇ ਹੋਣੇ ਪੈਣੇ, ਸਾਨੂੰ ਜਿਹੜੇ ਗਿਲੇ ਸ਼ਿਕਵੇ ਸ਼ਿਕਾਇਤਾਂ ਉਹ ਦੂਰ ਕਰਨੀਆਂ ਪੈਣਗੀਆਂ। ਪਰ ਹੁਣ ਇਹ ਸਭ ਤੋਂ ਵੱਡੀ ਹੈ ਕਿ ਬਿਕਰਮ ਸਿੰਘ Majithia ਵੱਲੋਂ ਜਿਹੜਾ ਸਟੈਂਡ ਲਿਆ ਜਾਣਾ ਉਹਦੇ ਲਾਜ਼ਮੀ ਤੌਰ ਤੇ ਸਿਆਸੀ ਤੌਰ ਤੇ ਵੀ ਉਹ ਤੇ ਨਿੱਜੀ ਤੌਰ ਤੇ ਵੀ ਇਹ ਸੁਖਬੀਰ ਸਿੰਘ ਬਾਦਲ ਵਾਸਤੇ ਇੱਕ ਝਟਕਾ ਹੋ ਸਕਦਾ। ਹਾਲਾਂਕਿ ਪਹਿਲਾਂ ਵੀ ਕਈ ਅਜਿਹੀਆਂ ਗੱਲਾਂ ਆ ਰਹੀਆਂ ਸੀ ਕਿ ਬਿਕਰਮਜੀਤ ਸਿੰਘ Majithia ਅਕਾਲੀ ਦਲ ਦੀਆਂ ਮੀਟਿੰਗਾਂ ਦੇ ਵਿੱਚ ਇੰਨਾ ਸੀਰੀਅਸ ਦਿਖਾਈ ਨਹੀਂ ਦੇ ਰਹੇ ਨਾ, ਪਰ ਉਹ ਆਪਣੀ ਇੱਕ ਲੜਾਈ ਲੜ ਰਹੇ ਸੀ, ਉਹ ਪੰਜਾਬ ਦੀ ਲੜਾਈ ਵੀ ਲੜ ਰਹੇ ਸੀ, ਅਕਾਲੀ ਦਲ ਦੀ ਲੜਾਈ ਵੀ ਲੜ ਰਹੇ ਸੀ। ਉਹ ਇਕੱਲੇ ਹੀ ਜਿਹੜੀ ਉਹ ਪਿਛਲੇ ਦਿਨਾਂ ਤੋਂ ਕਾਫੀ ਜਿਹੜੀ ਉਹਨਾਂ ਦੀ ਐਕਟੀਵਿਟੀ ਦੇਖਣ ਨੂੰ ਮਿਲੀ ਪੋਲੀਟੀਕਲ ਤੌਰ ਤੇ। ਹੁਣ ਆ ਜਿਹੜਾ ਸਵਾਲ, ਅੱਜ ਜਿਹੜੀ ਮੀਟਿੰਗ ਹੋਈ ਆ, ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਈ ਆ, ਚੰਡੀਗੜ੍ਹ ਦੇ ਵਿੱਚ ਮੀਟਿੰਗ ਲੈ ਕੇ ਜਿਹੜਾ ਉਹਨਾਂ ਨੇ ਜਨਤਕ ਤੌਰ ਤੇ ਪ੍ਰੈਸ ਬਿਆਨ ਜਾਰੀ ਕੀਤਾ, ਉਹ ਜਿਹੜੇ ਵੱਡੇ ਗੱਲ ਹੋ ਗਈ ਹੈ ਕਿ ਉਹਨੂੰ ਲਾਜ਼ਮੀ ਤੌਰ ਤੇ ਜਿਹੜੇ ਦੂਜੇ ਨੇ, ਜਿਹੜੇ shiromani akali dal ਦੇ ਦੂਜੇ ਧੜੇ ਨੇ, ਜਿਹੜੇ shiromani akali dal ਨੂੰ ਲਗਾਤਾਰ ਕਿੰਤੂ ਪਰੰਤੂ ਕਰ ਰਹੇ ਨੇ, ਉਹਨਾਂ ਦੀ ਕਾਰਜਸ਼ੈਲੀ ਤੇ ਲੈ ਕੇ ਸਵਾਲ ਖੜੇ ਕਰ ਰਹੇ, ਉਹਨਾਂ ਨੂੰ ਬਲ ਮਿਲ ਸਕਦਾ।
ਜੀ।
ਜਿਵੇਂ ਚਰਨਜੀਤ ਸਿੰਘ ਬਰਾੜ ਜਿਹੜੇ ਦੂਜੇ ਸੁਧਾਰ ਲਹਿਰ ਬਾਰੇ ਨੇ, ਉਹਨਾਂ ਨੇ ਤਾਂ ਕਹਿ ਦਿੱਤਾ ਹੈ ਕਿ ਬਿਕਰਮ ਸਿੰਘ Majithia ਵੱਲੋਂ ਬਗਾਵਤ ਆ। ਹੁਣ ਕਿਉਂਕਿ ਸੱਤਾਂ ਛਿਆਂ ਜਣਿਆਂ ਦਾ ਨਾਮ ਨਹੀਂ ਲੈ ਰਿਹਾ, ਸਿਰਫ ਤੇ ਸਿਰਫ ਬਿਕਰਮ ਸਿੰਘ Majithia ਦਾ ਨਾਮ ਲੈ ਰਿਹਾ, ਕਿਉਂਕਿ ਬਿਕਰਮ ਸਿੰਘ Majithia shiromani akali dal ਦਾ ਇੱਕ ਚਿਹਰਾ, ਪੰਜਾਬ ਦਾ ਇੱਕ ਚਿਹਰਾ, ਔਰ ਨਾਲ ਦੀ ਨਾਲ ਕਿਉਂਕਿ ਉਹਨਾਂ ਨੂੰ ਜਿੱਥੇ ਇੱਕ ਪੋਲੀਟੀਸ਼ੀਅਨ ਦੇ ਤੌਰ ਤੇ ਪੰਜਾਬ ਵੇਖਦਾ, ਨਾਲ ਦੀ ਨਾਲ ਉਹਨਾਂ ਨੂੰ ਬਾਦਲ ਪਰਿਵਾਰ ਦੀ ਜਿਹੜੀ ਖਾਸ ਰਿਸ਼ਤੇਦਾਰੀ ਉਹਦੇ ਤੌਰ ਤੇ ਵੀ ਦੇਖਿਆ ਜਾਂਦਾ। ਇਸ ਕਰਕੇ ਹੁਣ ਬਿਕਰਮ ਸਿੰਘ Majithia ਦਾ ਇਨਾਮ ਵੱਜ ਰਿਹਾ ਹੈਗਾ, ਔਰ ਚਾਹੇ 7 ਜਣਿਆਂ ਦਾ ਫੈਸਲਾ ਹੋਊਗਾ ਪਰ ਫਿਰ ਵੀ ਵੱਜੂਗਾ ਕਿ ਇਕੱਲਾ ਬਿਕਰਮ ਸਿੰਘ Majithia ਨੇ ਕੀਤਾ।
ਇਸ ਬਿਆਨ 'ਚ ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ, ਉਹ ਇਹ ਹੈ ਕਿ ਦੋ ਵਾਰੀ ਸੁਧਾਰ ਲਹਿਰ ਦਾ ਨਾਮ ਲਿਖਿਆ ਗਿਆ, ਭਾਵੇਂ ਸੁਧਾਰ ਲਹਿਰ ਵਾਲੇ ਹੋਣ ਤੇ ਭਾਵੇਂ ਕੋਈ ਹੋਰ ਪੰਥਕ ਹਿਤੈਸ਼ੀ ਜਥੇਬੰਦੀ ਹੋਵੇ, ਕਹਿੰਦੇ ਬੜਾ ਨੁਕਸਾਨ ਹੋ ਗਿਆ, ਹੁਣ ਇਕੱਠੇ ਹੋ ਜਾਈਏ, ਇਹ ਵੀ ਅਖੀਰ 'ਚ ਲਿਖਿਆ ਗਿਆ।
ਨਹੀਂ, ਲਾਜ਼ਮੀ ਤੌਰ ਤੇ ਇਕੱਠੇ ਹੋਣਾ ਪੈਣਾ ਹੈਗਾ, ਹੋਰ ਕੋਈ ਚਾਰਾ ਨਹੀਂ ਇਹਨਾਂ ਵਾਸਤੇ। ਦੇਖੋ, ਜੇ ਤੁਸੀਂ ਕੌਮ ਦੀ ਗੱਲ ਕਰਨੀ, ਪੰਥ ਦੀ ਗੱਲ ਕਰਨੀ, ਪੰਜਾਬ ਦੀ ਗੱਲ ਕਰਨੀ, ਤੁਹਾਨੂੰ ਆਪਣੇ ਜਿਹੜੇ ਗਿਲੇ ਸ਼ਿਕਵੇ ਸ਼ਿਕਾਇਤਾਂ ਦੂਰ ਕਰਨੀਆਂ ਪੈਣਗੀਆਂ। ਹਾਲਾਂਕਿ ਅੱਜ ਤੇ 7 ਵਾ ਬੰਦੇ, ਤੇ ਬਿਕਰਮ ਸਿੰਘ Majithia ਇੱਕ ਅਕਾਲੀ ਦਲ ਦਾ ਇੱਕ ਧੁਰਾ, ਇੱਕ ਪੰਜਾਬ ਦਾ ਉਹ ਲੀਡਰ ਆ। 7 ਤੋਂ 700 ਵੀ ਕਰ ਸਕਦਾ, 7000 ਵੀ ਕਰ ਸਕਦਾ, 70,000 ਵੀ ਕਰ ਸਕਦਾ, ਉਹਦਾ ਇੱਕ ਆਪਣਾ ਕਾਡਰ ਹੈ। ਪਰ ਜਦੋਂ ਇਹ ਵਾਲਾ ਹੁਣ ਕੀ ਕਿ ਜੇ ਹੁਣ ਸਵਾਲ ਇਹ ਆ ਕਿ ਜੇ ਸਾਰੇ ਜਿਹੜੇ ਇਕੱਠੇ ਹਨਾ, ਦਾਗੀ ਬਾਗੀ ਤੇ ਲਾਗੀ, ਆਪਾਂ ਕੱਲ੍ਹ ਵੀ ਗੱਲ ਕੀਤੀ, ਇਹਨਾਂ ਨੂੰ ਇਕੱਠੇ ਹੋਣਾ ਪੈਣਾ, ਨਹੀਂ ਤੇ ਜਦੋਂ ਇਕੱਲੇ ਇਕੱਲੇ ਹੋਣਗੇ ਤੇ ਜਿਹੜੀਆਂ ਇਹ ਕਹਿੰਦੇ ਨੇ ਕਿ ਅਕਾਲੀ ਵਿਰੋਧੀ ਤਾਕਤਾਂ, ਪੰਥ ਵਿਰੋਧੀ ਤਾਕਤਾਂ, ਸਿੱਖ ਵਿਰੋਧੀ ਤਾਕਤਾਂ, ਉਹ ਤੁਹਾਨੂੰ ਇਕੱਲੇ ਇਕੱਲੇ ਕਰਕੇ ਕੁੱਟੇਗੀ। ਇਸ ਕਰਕੇ ਤੁਹਾਨੂੰ ਇਕੱਠੇ ਹੋਣਾ ਪੈਣਾ। ਹੁਣ ਜਿਹੜਾ ਪ੍ਰੈਸ ਨੋਟ ਆਇਆ, ਉਹਦੇ 'ਚ ਜਿਹੜਾ ਭਾਸ਼ਾ ਬੜੀ ਸੰਜਮ ਦੇ ਨਾਲ ਉਹਨਾਂ ਨੇ ਵਰਤੀ ਹੈਗੀ, ਉਹਦੇ 'ਚ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਅਤੇ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੀ ਦੀ ਮਾਣ ਮਰਿਆਦਾ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ, ਅਖੀਰਲੇ ਸਾਹ ਤੱਕ ਕਰਦੇ ਰਹਾਂਗੇ। ਤਖਤ ਸਾਹਿਬ ਜੀ ਦੀ ਮਾਣ ਮਰਿਆਦਾ ਕਿਸੇ ਵਿਅਕਤੀ ਵਿਸ਼ੇਸ਼ ਤੱਕ ਸੀਮਿਤ ਨਹੀਂ ਹੈ ਤੇ ਜੋ ਵੀ ਜਥੇਦਾਰ ਸਾਹਿਬਾਨ ਇਸ ਤਖਤ ਤੇ ਬਿਰਾਜਮਾਨ ਹਨ, ਉਹਨਾਂ ਦਾ ਸਤਿਕਾਰ ਕਰਨਾ ਸਾਡਾ ਸਾਰਿਆਂ ਦਾ ਨੈਤਿਕ ਫਰਜ਼ ਬਣਦਾ, ਜੋ ਸਦਾ ਹੀ ਕਰਦੇ ਰਹਾਂਗੇ।
ਪਿਛਲੇ ਦਿਨਾਂ ਦੇ ਘਟਨਾਕ੍ਰਮ ਕਰਕੇ ਜੋ ਕੱਲ੍ਹ ਦਾ ਫੈਸਲਾ ਅੰਤਰਿਮ ਕਮੇਟੀ ਨੇ ਕੀਤਾ ਹੈ, ਉਸ ਨਾਲ ਸਿੱਖ ਸੰਗਤ ਅਤੇ ਸਾਡੇ ਮਨਾਂ ਨੂੰ ਬਹੁਤ ਡੂੰਘੀ ਠੇਸ ਪਹੁੰਚੀ ਹੈ। ਗੁਰੂ ਸਾਹਿਬ ਜੀ ਨੇ ਸੰਗਤ ਨੂੰ ਵੀ ਗੁਰੂ ਦਾ ਰੁਤਬਾ ਦਿੱਤਾ ਹੈ। ਉਸ ਸੰਗਤ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਇਸ ਫੈਸਲੇ ਨਾਲ ਸਹਿਮਤ ਨਹੀਂ ਹਾਂ। ਹੁਣ ਪਿਛਲੇ ਕਾਫੀ ਲੰਮੇ ਸਮੇਂ ਤੋਂ ਜੋ ਘਟਨਾਕ੍ਰਮ ਵਾਪਰੇ ਸਨ, ਉਸ ਨਾਲ ਸਾਡੇ ਮਨ ਅੱਜ ਬਹੁਤ ਦੁਖੀ ਹਨ ਅਤੇ ਉਦਾਸ ਹਨ। ਚਾਹੇ ਉਹ ਪੰਥਕ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ, ਚਾਹੇ ਉਹ ਪੰਥਕ ਏਕਤਾ ਵੱਲ ਪਹਿਲ ਕਦਮੀ ਕਰਨ ਵਿੱਚ ਪੁੱਟੇ ਜਾਣ ਵਾਲੇ ਕਦਮ ਹੋਣ, ਜੋ ਕੁਝ ਸਮੇਂ ਤੋਂ ਨਹੀਂ ਪੁੱਟੇ ਗਏ, ਇਹਨਾਂ ਕਾਰਨਾਂ ਕਰਕੇ ਅੱਜ ਇਹੋ ਜਿਹੇ ਹਾਲਾਤ ਬਣ ਗਏ ਨੇ, ਜਿਨ੍ਹਾਂ ਹਾਲਾਤਾਂ ਦੇ ਅਸੀਂ ਸਾਰੇ ਜ਼ਿੰਮੇਵਾਰ ਹਾਂ, ਚਾਹੇ ਸੁਧਾਰ ਲਹਿਰ ਵਾਲੇ, ਚਾਹੇ ਕੁਝ ਪੰਥਕ ਲੋਕ ਹੋਣ, ਅਸੀਂ ਸਾਰੇ ਹੀ ਇਹਨਾਂ ਹਾਲਾਤਾਂ ਤੋਂ ਪਾਸਾ ਵੱਟਦੇ ਰਹੇ ਹਾਂ। ਅੱਜ ਬੜੀ ਗੰਭੀਰਤਾ ਨਾਲ ਇਹ ਕਹਿ ਰਹੇ ਹਾਂ ਕਿ ਸਾਨੂੰ ਸਾਰਿਆਂ ਨੂੰ ਜ਼ਿੰਮੇਵਾਰੀ ਸਮਝਦੇ ਹੋਏ ਸ਼ਹੀਦਾਂ ਦੀ ਜਥੇਬੰਦੀ shiromani akali dal, ਜਿਸ ਦੀ ਸਥਾਪਨਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈ ਹੋਵੇ, ਉਸ ਨੂੰ ਟੁੱਟਣ ਤੋਂ ਬਚਾਉਣ ਵਾਸਤੇ ਅੱਗੇ ਹੋ ਕੇ ਇੱਕ ਸਾਂਝੀ ਰਾਏ ਬਣਾਉਣ ਦੀ ਲੋੜ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਿਆਦਾ ਨੂੰ ਬਹਾਲ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਜੋ ਹਾਲਾਤ ਪਿਛਲੇ ਦਿਨਾਂ ਤੋਂ ਚੱਲ ਰਹੇ ਨੇ, ਇਹਨਾਂ ਨੂੰ ਦੇਖਦੇ ਹੋਏ ਸਾਡੇ ਅਤੇ ਸਾਡੀ ਪਾਰਟੀ shiromani akali dal ਦੇ ਹਰ ਵਰਕਰ ਦੇ ਮਨ ਵਿੱਚ ਬੜੀ ਪੀੜ ਹੈ, ਜਿਨ੍ਹਾਂ ਨੂੰ ਮਹਿਸੂਸ ਕਰਦੇ ਹੋਏ ਅਸੀਂ ਸਮਝਦੇ ਹਾਂ ਕਿ ਇਹ ਲੀਡਰਸ਼ਿਪ ਦੀ ਆਪਸੀ ਖਿੱਚੋਤਾਣ ਕਰਕੇ ਹੋਇਆ। ਅਸੀਂ ਸਾਰੇ shiromani akali dal ਵਾਲੇ ਅਤੇ ਸੁਧਾਰ ਲਹਿਰ ਵਾਲੇ ਇੱਕੋ ਪਰਿਵਾਰ ਵਿੱਚ ਰਹਿ ਕੇ ਪਾਰਟੀ ਦਾ ਕੰਮ ਕਰਦੇ ਰਹੇ ਹਾਂ। ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਆਪਸੀ ਖਿੱਚੋਤਾਣ ਕਰਕੇ ਹੀ ਇਹ ਸਭ ਕੁਝ ਵਾਪਰਿਆ, ਜਿਸ ਨਾਲ ਪੰਥ ਵਿਰੋਧੀ ਸ਼ਕਤੀਆਂ ਨੂੰ ਬਲ ਮਿਲਿਆ ਤੇ ਪੰਥਕ ਏਕਤਾ ਤੇ ਪੰਥ ਪੰਜਾਬ ਦੀ ਖੇਤਰੀ ਪਾਰਟੀ shiromani akali dal ਬਹੁਤ ਵੱਡੀ ਢਾਹ ਲੱਗੀ ਹੈ, ਜਿਸ ਤੇ ਗੰਭੀਰ ਚਿੰਤਨ ਕਰਨ ਦੀ ਲੋੜ ਹੈ। ਅੱਜ ਅਸੀਂ ਵੀ ਅਪੀਲ ਕਰਦੇ ਹਾਂ ਕਿ ਆਪਸੀ ਮਤਭੇਦ ਅਤੇ ਰੰਜਿਸ਼ਾਂ ਭੁਲਾ ਕੇ ਦਰਿਆਦਿਲੀ ਦਿਖਾਉਂਦੇ ਹੋਏ ਪਾਰਟੀ ਦੇ ਵਾਸਤੇ ਦਿੱਤੀਆਂ ਹੋਈਆਂ ਪਰਿਵਾਰਾਂ ਦੀਆਂ ਕੁਰਬਾਨੀਆਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਤੇ shiromani akali dal ਹਰ ਵਰਕਰ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦੇ ਹੋਏ ਸਾਨੂੰ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਪੰਜਾਬ ਅਤੇ ਪੰਥ ਦੇ ਭਲੇ ਵਾਸਤੇ ਕੰਮ ਕਰਨਾ ਚਾਹੀਦਾ। ਜਿਹੜੇ ਜਿਹੜੇ ਦਸਤਖਤ ਜਿਨ੍ਹਾਂ ਨੇ ਕੀਤੇ ਨੇ: ਬਿਕਰਮ ਸਿੰਘ Majithia ਸਾਬਕਾ ਕੈਬਨਿਟ ਮੰਤਰੀ ਪੰਜਾਬ, ਸ਼ਰਨਜੀਤ ਸਿੰਘ ਢਿੱਲੋਂ ਸਾਬਕਾ ਕੈਬਨਿਟ ਮੰਤਰੀ ਪੰਜਾਬ, ਲਖਬੀਰ ਸਿੰਘ ਲੋਧੀ ਨੰਗਲ ਕੋਰ ਕਮੇਟੀ ਮੈਂਬਰ ਅਤੇ shiromani akali dal, ਜੋਧ ਸਿੰਘ ਸਮਰਾ ਹਲਕਾ ਇੰਚਾਰਜ ਅਜਨਾਲਾ, ਸਰਬਜੋਤ ਸਿੰਘ ਸਾਬੀ ਹਲਕਾ ਇੰਚਾਰਜ ਮੁਕੇਰੀਆਂ, ਰਮਨਦੀਪ ਸਿੰਘ ਸੰਧੂ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਅਤੇ ਸਿਮਰਜੀਤ ਸਿੰਘ ਢਿੱਲੋਂ ਯੂਥ ਆਗੂ ਪੰਜਾਬ। ਇਹਨਾਂ ਨੇ 7 ਜਾਣਿਆਂ ਨੇ ਸਵਾਲ ਕੀਤਾ ਹੈਗਾ। ਹੁਣ ਸਵਾਲ ਇਹ, ਗਿਲੇ ਸ਼ਿਕਵੇ ਸ਼ਿਕਾਇਤਾਂ, ਅਗਰ ਇਹ ਅਕਾਲੀ ਦਲ ਵਾਲੇ ਸਿਆਣੇ ਹੁੰਦੇ ਤੇ ਇਹਨਾਂ ਨੂੰ ਉਸ ਦਿਨ ਇਕੱਠੇ ਹੋ ਜਾਣਾ ਚਾਹੀਦਾ ਸੀ। ਤੁਸੀਂ ਸਜ਼ਾ ਭੁਗਤੀਆਂ, ਤੁਸੀਂ ਆਪਣੀ ਝੋਲੀ ਪਵਾਈਆਂ, ਦੋਸ਼ੀ ਵੀ ਠਹਿਰਾਏ ਗਏ ਪੰਥ ਦੇ ਸਾਹਮਣੇ ਵੀ, ਇਸ ਦੇ ਬਾਵਜੂਦ ਲੋਕ ਤੁਹਾਡੇ ਲੜ ਕਿਉਂ ਨਹੀਂ ਲੱਗ ਰਹੇ ਹੈਗੇ ਨੇ? ਇਹ ਤੁਹਾਨੂੰ ਚਿੰਤਨ ਕਰਨ ਦੀ ਲੋੜ ਆ। ਜਦ ਤੱਕ ਜਿਵੇਂ ਬਿਕਰਮ ਸਿੰਘ Majithia ਹੋਣੀ ਨੇ ਕਹਿ ਰਹੇ ਨੇ ਕਿ ਅਸੀਂ ਆਨੰਦ ਵੀ ਮਾਣਿਆ ਹੈਗਾ, ਇਕੱਠੇ ਵੀ ਰਹੇ ਪਰਿਵਾਰ, ਤੇ ਅੱਜ ਕੀ ਗੱਲ ਹੋ ਗਈ ਹੈ? ਔਰ ਇੱਕ ਹੋਰ ਗੱਲ ਹੈ ਕਿ ਬਿਕਰਮ ਸਿੰਘ Majithia ਦੇ ਵਿੱਚ ਇੱਕ will power ਹੈ, ਠੀਕ ਹੈ, ਉਹ ਲੋੜ ਪੈਣ ਤੇ ਅਗਰ ਉਹਨਾਂ ਨੂੰ ਅੱਗੇ ਲਾਇਆ ਜਾਵੇ ਤਾਂ ਉਹ ਇਕੱਠੇ ਵੀ ਕਰ ਸਕਦਾ ਸਾਰਿਆਂ ਨੂੰ, ਇਹ ਸਾਰੇ ਇਕੱਠੇ ਵੀ ਹੋ ਸਕਦੇ। ਆਪਾਂ ਬੜੇ ਦਿਨ ਤੋਂ ਕਹਿ ਰਹੇ ਕਿ ਅਕਾਲੀ ਦਲ ਨੂੰ ਇਕੱਠੇ ਹੋਣਾ ਪੈਣਾ, ਕੋਈ ਨਾ ਕੋਈ ਤੁਹਾਡੇ ਕੋਲ ਅਜਿਹੇ ਚਿਹਰੇ ਅੱਗੇ ਲਿਆਉਣੇ ਪੈਣਗੇ ਜਿਹੜੀ ਸੁਲ੍ਹਾ ਸਫਾਈ ਕਰਵਾਵੇ।
ਤੇ 2 ਦਸੰਬਰ ਦੇ ਫੈਸਲੇ ਕਿਹੜਾ ਕੋਈ ਹੋਰ ਮੰਤਰ ਦੱਸ ਕੇ ਗਏ ਸੀ? ਉਹਨਾਂ ਨੇ ਵੀ ਤੇ ਇਹੀ ਫਸੀਲ ਤੋਂ ਕਿਹਾ ਸੀ ਕਿ shiromani akali dal ਦੀ ਮਜ਼ਬੂਤੀ ਲਈ ਸਾਰੇ ਅੱਗੇ ਆਓ, ਪਰ ਉਹ ਗੱਲ ਮੰਨੀ ਨਹੀਂ ਗਈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ 2 ਦਸੰਬਰ ਦੀ ਫਸੀਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਏ ਗਏ ਨੇ, ਤੁਸੀਂ ਸਾਰੇ ਅਕਾਲੀ ਲੀਡਰਾਂ ਨੇ ਝੋਲੀ ਪਵਾਇਆ ਗਏ ਨੇ, ਠੀਕ ਹੈ। ਉਸ ਤੋਂ ਬਾਅਦ ਲੋਕਾਂ ਨੇ ਲੱਗਾ ਕਿ ਹਾਂ, ਇਹ ਜਿਹੜੇ ਇਹਨਾਂ ਨੇ ਭੁੱਲਾਂ ਬਖਸ਼ਾ ਲਈਆਂ, ਔਰ ਪੰਥ ਸਭ ਤੋਂ ਵੱਡਾ ਬਖਸ਼ਣਹਾਰ ਆ, ਔਰ ਪੰਥ ਨੇ ਪਹਿਲਾਂ ਬਹੁਤ ਸਾਰੇ ਲੋਕਾਂ ਨੂੰ ਬਖਸ਼ਿਆ। ਅਕਾਲੀ ਦਲ ਦੀ ਪਤਾ ਨਹੀਂ ਕਿਉਂ ਦਿਸ਼ਾ ਤੇ ਦਸ਼ਾ ਮਾੜੀ ਹੈ। ਅਜਿਹੀ ਸਥਿਤੀ ਦੇ ਵਿੱਚ ਦੇਖੋ, ਅੱਜ ਬਿਕਰਮ ਸਿੰਘ Majithia ਉਹਨਾਂ ਨੇ ਵੱਡਾ ਕਦਮ ਚੱਕ ਲਿਆ ਗਾ, ਹਾਲਾਂਕਿ ਉਹਨਾਂ ਨੇ ਬੜੀਆਂ ਸਾਰੀਆਂ ਸੋਚ ਸਮਝ ਕੇ ਲਿਆ ਹੋਊਗਾ, ਪਰਿਵਾਰਕ ਸਾਂਝ ਨੂੰ ਵੀ ਧਿਆਨ ਵਿੱਚ ਰੱਖਣਾ ਪੈਂਦਾ ਹੈਗਾ। ਹੁਣ ਉਹਨਾਂ ਜਿਹੜਾ ਫੈਸਲਾ ਲਿਆ, ਉਹਦੇ ਫੈਸਲੇ ਦੇ ਨਾਲ ਲਾਜ਼ਮੀ ਤੌਰ ਤੇ ਕਈਆਂ ਨੂੰ ਸੱਟ ਬੈਟ ਲੱਗੀ ਹੋਊਗੀ, ਕਈ ਲੱਗੇ ਹੋਣਗੇ ਕਿ ਹਾਂ ਦੂਜਿਆਂ ਨੂੰ ਮੌਕਾ ਮਿਲ ਗਿਆ ਹੋਊਗਾ, ਦੇਖੋ ਬਿਕਰਮ ਸਿੰਘ Majithia ਵੀ ਅੱਡ ਹੋ ਗਿਆ। ਬਿਕਰਮ ਸਿੰਘ Majithia ਅਕਾਲੀ ਦਲ ਨਹੀਂ ਛੱਡਦਾ ਹੈਗਾ, ਪਰ ਸਵਾਲ ਇਹ ਆ ਕਿ ਅਕਾਲੀ ਦਲ ਨੂੰ ਬਚਾਉਣ ਦੀ ਲੋੜ ਆ। ਜੇ ਇਹੋ ਜਿਹੇ ਫੈਸਲੇ ਲੈਣੇ ਜਾਣੇ ਸ਼ੁਰੂ ਹੋ ਗਏ ਤੇ ਅਕਾਲੀ ਦਲ ਦਾ ਹੋਰ ਨੁਕਸਾਨ ਹੋਊਗਾ। ਹੁਣ ਬਿਕਰਮ ਸਿੰਘ Majithia ਹੋਣਾ ਜਿਹੜਾ ਲਿਆ, 7 ਜਾਣੇ ਲਿਆ, ਨਾਮ ਬਿਕਰਮ ਸਿੰਘ Majithia ਵਜੋਂ, ਲੋਕਾਂ ਦੇ ਕਹਿਣਾ ਬਿਕਰਮ ਸਿੰਘ Majithia ਹੀ ਕਰ ਰਹੇ ਨੇ, ਹਾਲਾਂਕਿ 7 ਜਾਣੇ ਨੇ। ਚਲੋ 7 ਦੇ ਵਿੱਚੋਂ 2 ਪਿਓ ਪੁੱਤ ਹੈਗੇ ਨੇ, ਸ਼ਰਨਜੀਤ ਸਿੰਘ ਢਿੱਲੋਂ ਦਾ ਲੜਕਾ ਸਿਮਰਜੋਤ ਹੋਇਆ, ਬਾਕੀ ਜਿਹੜੇ 6 ਜਾਣੇ ਹੋ ਗਏ। ਹੁਣ ਦੂਜਿਆਂ ਨੂੰ ਜਿਹੜੇ ਨੇ ਸੁਧਾਰ ਲਹਿਰ ਵਾਲੇ, ਉਹ ਤਾਂ ਕਹਿਣਗੇ ਬਗਾਵਤ ਹੋ ਗਈ ਆ, ਕਾਂਗਰਸ ਵੀ ਕਹੂਗੀ, ਆਪ ਵਾਲੇ ਵੀ ਕਹਿਣਗੇ, ਬੀਜੇਪੀ ਵੀ ਕਹਿਣਗੇ, ਪਰ ਇਹ ਕਿ ਅਕਾਲੀ ਦਲ ਅੱਜ ਖੜਾ ਕਿੱਥੇ ਹੈਗਾ? ਅਕਾਲੀ ਦਲ ਖੜਾ ਕਿੱਥੇ? ਅਕਾਲੀ ਦਲ ਨੂੰ ਉਹ ਪੜਚੋਲ ਕਰਨ ਦੀ ਜ਼ਰੂਰਤ ਆ ਕਿ ਕਿਵੇਂ ਲੜਨਾ ਹੈਗਾ, ਪੰਜਾਬ ਦੀ ਖਾਤਰ ਕਿਵੇਂ ਲੜਨਾ, ਸਿੱਖ ਕੌਮ ਦੀ ਖਾਤਰ ਨਾ, ਕਿ ਇਸ ਟਾਈਮ ਪੰਜਾਬ ਦੇ ਮਸਲੇ, ਪੰਥਕ ਮਸਲਿਆਂ ਤੇ ਕੋਈ ਵੀ ਪਾਰਟੀ ਗੱਲ ਨਹੀਂ ਕਰਦੀ, ਬਾਕੀਆਂ ਦੀ ਤੇ ਵਿਚਾਰਧਾਰਾ ਹੀ ਵੱਖਰੀ ਹੈਗੀ ਆ। ਹਰ ਪਾਰਟੀ ਦੀ ਇੱਕ ਆਪਣੀ ਵਿਚਾਰਧਾਰਾ, ਅਕਾਲੀ ਦਲ ਦੀ ਇੱਕ ਆਪਣੀ ਵਿਚਾਰਧਾਰਾ, ਉਹਨਾਂ ਦੀ ਪੰਜਾਬ ਪ੍ਰਤੀ ਵਿਚਾਰਧਾਰਾ, ਕੌਮ ਪ੍ਰਤੀ ਵਿਚਾਰਧਾਰਾ। ਇਸ ਕਰਕੇ ਅੱਜ ਕੱਲ੍ਹ ਕੋਈ ਨਹੀਂ ਗੱਲ ਕਰ ਰਿਹਾ ਹੈਗਾ। ਔਰ ਡਿਵੈਲਪਮੈਂਟ ਦੀ ਵੀ ਅਗਰ ਗੱਲ ਕੀਤੀ ਜਾਵੇ, ਜੋ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਡਿਵੈਲਪਮੈਂਟ ਹੋ ਗਈ, ਉਹ ਪਿਛਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਵੀ ਨਹੀਂ ਹੋਈ ਤੇ ਹੁਣ ਵਾਲੀ 3 ਸਾਲਾਂ ਦੇ ਵਿੱਚ ਨਹੀਂ ਜੋ ਉਹ ਕਰਵਾ ਗਏ ਨੇ। ਅਜਿਹੀ ਸਥਿਤੀ ਵਿੱਚ ਖੇਤਰੀ ਪਾਰਟੀਆਂ ਦਾ ਜਿਊਣਾ ਤੇ ਖੜੇ ਰਹਿਣਾ ਉਹ ਹਰ ਸਟੇਟ ਵਾਸਤੇ ਵਧੀਆ। ਜਦ ਕੰਟਰੀ ਦੇ ਵਿੱਚ ਦੋ ਪਾਰਟੀਆਂ ਰੂਲ ਕਰਦੀਆਂ ਨੇ ਤੇ ਫਿਰ ਡੈਮੋਕ੍ਰੈਟਿਕ ਜਿਹੜਾ ਸਾਡਾ ਸਿਸਟਮ ਖਤਰੇ 'ਚ ਪੈਂਦਾ ਹੈਗਾ। ਤੇ ਹੁਣ ਅਕਾਲੀ ਦਲ ਨੂੰ ਉੱਠਣ ਵਾਸਤੇ ਸਾਰੇ ਕਈ ਦੇਖੋ ਨਾ, ਸੁਨੀਲ ਜਾਖੜ ਸਾਹਿਬ ਵਰਗੇ, ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਵਰਗੇ, ਉਹ ਵੀ ਕਹਿ ਰਹੇ ਨੇ ਕਿ ਅਕਾਲੀ ਦਲ ਦਾ ਜਿਉਂਦਾ ਬੜਾ ਰਹਿ ਜਾਣਾ। ਹਰ ਇੱਕ ਨੂੰ ਪਤਾ ਹੈ ਕਿ ਪਾਰਟੀ ਜਿਹੜੀ ਹੁੰਦੀ ਖੇਤਰੀ ਪਾਰਟੀ, ਉਹ ਜ਼ਿਆਦਾ ਪੰਥਕ ਮੁੱਦੇ ਨੇ। ਬਹੁਤ ਸਾਰੇ ਲੀਡਰ ਹੋਰ ਵੀ ਕਹਿੰਦੇ ਨੇ, ਚਲੋ ਆਪਾਂ ਦੋ ਦੀ ਉਦਾਹਰਨ ਦਿੱਤੀ ਆ। ਅਗਰ ਆਪੋਜੀਸ਼ਨ ਪਾਰਟੀ ਜਿਨ੍ਹਾਂ ਦੀ ਅਕਾਲੀ ਦਲ ਦੇ ਨਾਲ ਕੋਈ ਵਿਚਾਰਧਾਰਾ ਮੇਲ ਨਹੀਂ ਖਾਂਦੀ, ਅਗਰ ਉਹ ਵੀ ਦੂਜੀਆਂ ਪਾਰਟੀਆਂ ਦੇ ਅਗਰ ਲੋਕ ਕਹਿੰਦੇ ਨੇ ਕਿ ਅਕਾਲੀ ਦਲ ਦਾ ਰਹਿਣਾ ਬੜਾ ਜ਼ਰੂਰੀ ਹੈ, ਤੇ ਲਾਜ਼ਮੀ ਤੌਰ ਤੇ ਸਭ ਤੋਂ ਵੱਡੀ ਗੱਲ ਹੈ, ਨਹੀਂ ਤੇ ਪੰਜਾਬ ਦੇ ਵਿੱਚ ਅਜਿਹੀਆਂ ਸ਼ਕਤੀਆਂ ਨੂੰ ਬਲ ਮਿਲੂਗਾ ਜਿਹਦੇ ਨਾਲ ਕੌਮ ਦਾ ਵੀ ਨੁਕਸਾਨ ਹੋਊਗਾ, ਪੰਜਾਬ ਦਾ ਵੀ ਨੁਕਸਾਨ ਹੋਊਗਾ। ਪੰਜਾਬ ਨੇ ਪਹਿਲਾਂ ਬਹੁਤ ਕੁਝ ਭੁਗਤ ਚੁੱਕੇ ਹੈਗੇ ਨੇ। ਅਜਿਹੀ ਸਥਿਤੀ ਵਿੱਚ ਅਕਾਲੀ ਦਲ ਦਾ ਮਜ਼ਬੂਤ ਹੋਣਾ ਉਹ ਬੜਾ ਜ਼ਰੂਰੀ ਹੈ। ਹੁਣ ਅਗਰ ਹੁਣ ਬਿਕਰਮ ਸਿੰਘ Majithia ਹੋਣਾਂ ਨੇ ਅਗਰ ਕੁਝ ਸੋਚਿਆ, ਇਹ ਫੈਸਲਾ ਲਿਆ, ਤੇ ਲਾਜ਼ਮੀ ਤੌਰ ਤੇ ਚਾਹੇ ਉਹਨਾਂ ਨੂੰ ਬਗਾਵਤ ਦੇ ਤੌਰ ਤੇ ਕਹਿ ਲਓ ਜਾਂ ਉਹਨਾਂ ਨੇ ਸਹਿਮਤ ਦੇ ਤੌਰ ਤੇ, ਜੋ ਮਰਜ਼ੀ ਉਹਨੂੰ ਡਿਫਾਈਨ ਕਰ ਦਿਓ, ਜੋ ਮਰਜ਼ੀ ਪਰਿਭਾਸ਼ਾ ਦਿਓ, ਲੇਕਿਨ ਅਗਰ ਬਿਕਰਮ ਸਿੰਘ Majithia ਹੁਣ ਇਹ ਫੈਸਲਾ ਲੈਂਦੇ ਤੇ ਲਾਜ਼ਮੀ ਤੌਰ ਤੇ ਹੁਣ ਅਕਾਲੀ ਦਲ ਨੂੰ ਪੜਚੋਲ ਕਰਨ ਦੀ ਜ਼ਰੂਰਤ ਪੈ ਗਈ, ਕਿਉਂਕਿ ਹੁਣ ਲਾਜ਼ਮੀ ਤੌਰ ਤੇ ਜਿਹੜੇ ਹੁਣ ਪਾਰਟੀ ਦੇ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਵਾਸਤੇ ਵੀ ਝਟਕਾ ਹੋ ਸਕਦਾ, ਬਾਕੀਆਂ ਵਾਸਤੇ ਵੀ ਹੋ ਸਕਦਾ। ਇਸ ਕਰਕੇ ਅਕਾਲੀ ਦਲ ਨੂੰ ਅੱਜ ਵੀ ਔਰ ਇਕੱਠੇ ਕਿਉਂ ਨਹੀਂ ਹੋ ਰਹੇ? ਸਭ ਤੋਂ ਵੱਡੀ ਗੱਲ, ਤੁਸੀਂ ਧਾਰਮਿਕ ਤੌਰ ਤੇ ਸਜ਼ਾ ਭੁਗਤ ਚੁੱਕੇ, ਧਾਰਮਿਕ ਤੌਰ ਤੇ ਤੁਹਾਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਹੁਣ ਗੱਲ ਕੀ, ਰੌਲਾ ਕਿਸ ਗੱਲ ਦਾ ਹੈਗਾ? ਔਰ ਅਕਾਲੀ ਦਲ 104 ਸਾਲ ਪੁਰਾਣੀ ਪਾਰਟੀ ਆ, ਪਹਿਲਾਂ ਵੀ ਕਈ ਵਾਰ ਟੁੱਟੀ ਆ। ਬਾਦਲ ਸਾਹਿਬ ਦਾ ਧੜਾ, ਬਰਨਾਲਾ ਸਾਹਿਬ ਦਾ ਧੜਾ, ਜਗਦੇਵ ਸਿੰਘ ਤਲਵੰਡੀ ਸਾਹਿਬ ਦਾ ਧੜਾ, ਦੂਜਾ ਟੌਹੜਾ ਸਾਹਿਬ ਦਾ ਧੜਾ, ਫਿਰ ਇਹ ਸੰਯੁਕਤ ਮੋਰਚਾ ਆ ਗਿਆ, ਫਿਰ ਕਈ ਧੜੇ ਰਹੇ ਨੇ, ਪਰ ਇਕੱਠੇ ਹੁੰਦੇ ਰਹੇ ਨੇ। ਇਸ ਕਰਕੇ ਅੱਜ ਵੀ ਇਕੱਠੇ ਹੋਣ ਦੀ ਲੋੜ ਆ, ਨਹੀਂ ਤੇ ਅਕਾਲੀ ਦਲ ਦਾ ਨੁਕਸਾਨ ਜਿਹੜਾ ਹੋਣਾ, ਪੰਜਾਬ ਦਾ ਨੁਕਸਾਨ ਵੀ ਆ, ਸਿੱਖੀ ਦਾ ਵੀ ਨੁਕਸਾਨ ਆ। ਕੋਈ ਹੈ ਨਹੀਂ, ਕੋਈ ਡਿਫੈਂਡ ਨਹੀਂ ਕਰ ਰਿਹਾ। ਅਜਿਹੀ ਸਥਿਤੀ 'ਚ ਦੇਖਦੇ ਹਾਂ ਕਿ ਹੁਣ ਇਹ ਅਕਾਲੀ ਦਲ ਅਗਲੀ ਆਪਣੀ ਰਣਨੀਤੀ ਕੀ ਬਣਾਉਂਦਾ ਔਰ ਕਿਉਂ ਨਹੀਂ, ਇਹਨਾਂ ਕੋਲ ਬਹੁਤ ਸਾਰੇ ਸਿਆਣੇ ਲੋਕ ਨੇ। ਤੁਸੀਂ ਦੇਖੋ ਕਿ ਅਕਾਲੀ ਦਲ ਦੇ ਨਰੇਸ਼ ਗੁਜਰਾਲ ਸਾਹਿਬ ਵਰਗੇ ਜਿਹੜੇ ਰਾਜ ਸਭਾ ਮੈਂਬਰ ਨੇ, ਤਰਲੋਚਨ ਸਿੰਘ ਹੋਣਾਂ ਦੇ ਵੀ ਮੰਨਦੇ ਰਹੇ, ਵਾਈਸ ਚਾਂਸਲਰ ਇਹਨਾਂ ਦੇ ਬੜੇ ਰਹੇ ਨੇ। ਕਿਉਂ ਇੱਕ ਇਦਾਂ ਦੀ ਕਿਉਂ ਨਹੀਂ ਕਮੇਟੀ ਬਣਾਈ ਜਾਂਦੀ ਹੈਗੀ ਜਿਹੜੇ ਦੋ ਧੜਿਆਂ ਨੂੰ ਇਕੱਠਾ ਕਰਦੇ? ਨਫਾ ਇਹਨਾਂ ਨੂੰ 27 ਚ ਹੋਊਗਾ, ਪਰ ਜਿਹੜਾ ਇਹ ਨੁਕਸਾਨ ਹੋਇਆ ਉਹ ਨੁਕਸਾਨ ਦੀ ਭਰਪਾਈ ਵਾਸਤੇ ਤੇ ਇਹਨਾਂ ਨੂੰ ਕੰਮ ਕਰਨਾ ਪਊਗਾ। ਉਹਦੇ ਵਾਸਤੇ ਕਿਉਂ ਨਹੀਂ ਕਮੇਟੀ, ਕਿਉਂ ਨਹੀਂ ਕੋਈ ਹੁਣ ਤੱਕ ਵਿਚੋਲਾ ਪਾਇਆ ਜਾ ਰਿਹਾ ਹੈਗਾ? ਪਹਿਲਾਂ ਵੀ ਜਦੋਂ ਟੌਹੜਾ ਸਾਹਿਬ ਔਰ ਬਾਦਲ ਸਾਹਿਬ ਦੀ ਵਿਗੜ ਗਈ, ਵਿੱਚ ਬੰਦੇ ਆ ਗਏ ਸੀ, ਤੇ ਅੱਜ ਵੀ ਲੋੜ ਆ। ਉਦੋਂ ਇਕੱਠੇ ਹੋ ਗਏ ਸੀ 12 ਚ 7 7, ਜਦੋਂ 1997 ਤੋਂ ਲੈ ਕੇ 2002 ਤੱਕ ਸਰਕਾਰ ਬਣੀ, 2000 ਤੋਂ ਬਾਅਦ ਇਹ ਅੱਡ ਹੋ ਗਏ, ਫਿਰ ਉਹਦੀ ਕੈਪਟਨ ਅਮਰਿੰਦਰ ਸਿੰਘ ਬਣ ਗਏ। ਉਦੋਂ ਟੌਹੜਾ ਸਾਹਿਬ ਦੇ ਬੰਦੇ ਹੀ ਬੜੀਆਂ ਵੋਟਾਂ ਲੈ ਕੇ, ਨਹੀਂ ਤੇ 2007 ਦੇ ਵਿੱਚ ਹੀ, 2002 ਤੋਂ ਲੈ ਕੇ 2007 ਤੱਕ ਹੀ ਅਕਾਲੀ ਦਲ ਦੀ ਰਿਪੀਟ ਸਰਕਾਰ ਹੋ ਜਾਣੀ ਸੀ। ਇਸ ਕਰਕੇ ਹੁਣ ਵੀ ਇਹਨੂੰ ਇਕੱਠੇ ਹੋਣ ਦੀ ਲੋੜ ਹੈ, ਕੋਈ ਨਾ ਕੋਈ ਇਹਨਾਂ ਨੂੰ ਤਾਲਮੇਲ ਕਮੇਟੀ ਬਣਾਉਣੀ ਚਾਹੀਦੀ ਹੈਗੀ ਆ। ਉਹਦੇ ਕਰਕੇ ਇਹਨਾਂ ਕੋਲ ਇੱਧਰ ਉੱਧਰ ਤੁਸੀਂ ਬਿਕਰਮ ਸਿੰਘ Majithia ਲੈ ਸਕਦੇ, ਉੱਧਰੋਂ ਮਨਪ੍ਰੀਤ ਸਿੰਘ ਇਆਲੀ ਲੈ ਸਕਦੇ, ਗੁਰਪ੍ਰਤਾਪ ਸਿੰਘ ਵਡਾਲਾ ਲੈ ਸਕਦੇ। ਇਹ ਜਿਹੜੇ ਇਸ ਟਾਈਮ ਨੇ, ਇਹ ਅਕਾਲੀ ਦਲ ਦਾ ਫੇਸ ਨੇ, ਜਿਨ੍ਹਾਂ ਦਾ ਆਪਣਾ ਇੱਕ ਉਹ ਕਹਿੰਦੇ ਹੈਗੇ ਨੇ ਫੋਲੋਅਰ ਹੈਗੇ ਨੇ ਆਪਣੇ, ਸਿਆਸਤ ਉਹਨਾਂ ਦਾ ਨਾਮ, ਇਦਾਂ ਦੇ ਲੋਕ ਲਏ ਜਾ ਸਕਦੇ ਨੇ। ਔਰ ਭੂੰਦੜ ਸਾਹਿਬ ਸਿਆਣੇ, ਸਭ ਤੋਂ ਇਸ ਟਾਈਮ ਸੀਨੀਅਰ ਮੋਸਟ ਹੈਗੇ ਨੇ, ਉਹਨਾਂ ਨੂੰ ਕਰ ਲੈਣੇ ਚਾਹੀਦਾ। ਹਾਲਾਂਕਿ ਹੁਣ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੀ ਸਿਹਤ ਆਗਿਆ ਨਹੀਂ ਦਿੰਦੀ, ਉਹ ਅੱਜ ਕੇ ਬੀਤੇ ਦਿਨੀ ਹਸਪੀਟਲ ਤੋਂ ਉਹਨਾਂ ਨੂੰ ਛੁੱਟੀ ਮਿਲੀ ਹੈ, ਉਹਨਾਂ ਦੇ ਕਿਤੇ ਸੱਟ ਲੱਤ ਤੇ ਸੱਟ ਲੱਗ ਗਈ ਸੀ। ਤੇ ਇਸ ਕਰਕੇ ਅਜਿਹੀ ਸਥਿਤੀ 'ਚ ਅਕਾਲੀ ਦਲ ਨੂੰ ਮੁੜ ਤੋਂ ਸਰਵਾਈਵਲ ਉਹਨਾਂ ਦੇ ਵਾਸਤੇ ਉਹਨਾਂ ਨੂੰ ਅਜਿਹੀਆਂ ਜਿਹੜੇ ਸ਼ਿਕਵੇ ਸ਼ਿਕਾਇਤਾਂ ਨਾ ਉਹ ਦੂਰ ਕਰਨੀਆਂ ਪੈਣਗੀਆਂ, ਤੇ ਅਕਾਲੀ ਦਲ ਦਾ ਨੁਕਸਾਨ ਤਾਂ ਹੋਏਗਾ, ਸਟੇਟ ਦਾ ਵੀ ਨੁਕਸਾਨ ਹੁੰਦਾ। ਔਰ ਇਹ ਲੱਗਦਾ ਕਿ ਜਿਹੜੇ ਜਥੇਦਾਰ ਹੈ ਨੇ, ਜਿੱਦਾਂ ਮੰਨ ਲਓ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਰੱਬ ਦਾ ਭਾਣਾ ਮੰਨ ਲਿਆ, ਤੁਸੀਂ ਇਦਾਂ ਦੀਆਂ ਹਸਤੀਆਂ ਨੂੰ ਵੀ ਅੱਗੇ ਲਾ ਕੇ ਇਕੱਠੇ ਕਰ ਸਕਦੇ ਹੋਗੇ ਜਾਂ ਹੋਰਾਂ ਨੂੰ ਵੀ ਮਨਾ ਸਕਦੇ। ਐਡਾ ਕਿਹੜੀ ਹੋ ਗਈ ਆ ਵੀ ਜਿਹੜੇ ਆਪਸ ਦੇ ਵਿੱਚ ਆ, ਅਕਾਲੀ ਦਲ ਵਾਸਤੇ ਉਹ ਕਾਂਗਰਸੀ ਥੋੜ੍ਹਾ ਹੈਗੇ ਨੇ। ਅਕਾਲੀ ਦਲ ਕਾਂਗਰਸੀਆਂ ਨੂੰ ਨਫ਼ਰਤ ਕਰਦੇ ਆ ਨਾ ਕਿ ਇਹਨਾਂ ਨੇ ਸਾਡੇ ਗੁਰਧਾਮ ਢਾਏ ਨੇ, ਸਿੱਖ ਕਤਲੇਆਮ ਬਹੁਤ ਕੁਝ ਕੀਤਾ ਹੈਗਾ। ਪਰ ਇਹ ਤਾਂ ਤੁਹਾਡੇ ਆਪਣਿਆਂ ਨੂੰ ਮਨਾਉਣਾ ਕੋਈ ਗੁਨਾਹ ਨਹੀਂ। ਸ਼ਰੀਕੇ ਦੇ ਵਿੱਚ ਵੀ ਤੁਹਾਡੀ ਲੜਾਈ ਝਗੜਾ ਹੁੰਦਾ, ਲੋੜ ਪੈਂਦੇ ਤੁਸੀਂ ਮਨਾ ਹੀ ਲੈਂਦੇ ਹੈਗੇ ਨੇ। ਅਜਿਹੀ ਸਥਿਤੀ ਨੇ ਅਕਾਲੀ ਦਲ ਦੇ ਲੀਡਰਸ਼ਿਪ ਦੋਨਾਂ ਸਾਈਡ ਤੇ ਵੱਡਾ ਦਿਲ ਰੱਖ ਕੇ ਇਹਨਾਂ ਨੂੰ ਇਕੱਠੇ ਹੋਣਾ ਪੈਣਾ ਤੇ ਅਕਾਲੀ ਦਲ ਦਾ ਹੋਰ ਨੁਕਸਾਨ ਹੋਏਗਾ।
ਜੀ, ਦੇਖਦੇ ਹਾਂ ਇਹਦਾ ਕੀ ਬਣਦਾ। ਇੱਕ ਮਸਲਾ ਪੰਜਾਬ ਦੀਆਂ ਬੀਬੀਆਂ ਨਾਲ ਇਸ ਕਰਕੇ ਅੱਜ ਫੇਰ ਚਰਚਾ ਦਾ ਵਿਸ਼ਾ ਬਣਿਆ। ਔਰਤਾਂ ਨੂੰ ਸਮਰਪਿਤ ਦਿਹਾੜਾ ਸੀ ਕਿ ਇੱਕ ਲੰਮਾ ਇਤਿਹਾਸ ਹੈ ਔਰਤ ਦਿਵਸ ਕਿਉਂ ਮਨਾਇਆ ਜਾਂਦਾ ਹੈ। ਉਹਨਾਂ ਨੇ ਆਪਣੇ ਹੱਕਾਂ ਲਈ ਉਦੋਂ ਲੜਾਈ ਲੜੀ ਕਿ ਕੰਮ ਦੇ ਘੰਟੇ ਕਿੰਨੇ ਤੈਅ ਹੋਣ, ਮਜ਼ਦੂਰੀ ਮਿਲੇ, ਵੋਟ ਪਾਉਣ ਦਾ ਅਧਿਕਾਰ, ਲੰਮਾ ਇਤਿਹਾਸ ਹੈ। ਪਰ ਅੱਜ ਤਾਂ ਸਹੂਲਤਾਂ ਨੂੰ ਲੈ ਕੇ ਬੀਬੀਆਂ ਦੀ ਨਹੀਂ ਸੁਣੀ ਜਾ ਰਹੀ। ਹੋਰ ਸੂਬੇ 'ਚ ਸਿਆਸਤ ਹੋਰ ਹੈ ਪਾਰਟੀ ਲਈ, ਪੰਜਾਬ ਵਿੱਚ ਹੋਰ ਹੈ, ਦਿੱਲੀ 'ਚ ਹੋਰ ਹੈ। ਹਰ ਇੱਕ ਪਾਰਟੀ ਆਪੋ ਆਪਣੇ ਹਿਸਾਬ ਨਾਲ ਔਰਤਾਂ ਨੂੰ ਧਿਆਨ 'ਚ ਰੱਖ ਕੇ ਸਿਆਸਤ ਕਰ ਰਹੀ ਹੈ।
ਦੇਖੋ, ਜਦੋਂ ਦਾ ਵੀ ਇੰਟਰਨੈਸ਼ਨਲ ਵੂਮਨ ਡੇ ਮਨਾਇਆ ਜਾ ਰਿਹਾ, ਤੁਸੀਂ ਅੱਜ ਹੀ ਦੇਖ ਲਓ, ਜਦੋਂ NCBR ਦੇ ਅੰਕੜੇ ਚੱਕੋਗੇ, ਅੱਜ ਵੀ ਕਈ ਧੀਆਂ ਇੰਡੀਆ ਦੇ ਵਿੱਚ ਅਗਵਾ ਹੋਈਆਂ ਹੋਣਗੀਆਂ, ਅੱਜ ਵੀ ਕੁੱਟਮਾਰ ਹੋਈ ਹੋਊਗੀ, ਅੱਜ ਵੀ ਬਲਾਤਕਾਰ ਹੋਏ ਹੋਣਗੇ। ਇਹ ਇੱਕ ਇੰਟਰਨੈਸ਼ਨਲ ਵੂਮਨ ਡੇ ਇੱਕ ਦਿਨ ਦੇ ਨਾਲ ਮਨਾਇਆ ਜਾਊਗਾ? ਹੁਣ ਬਸ ਇਹ ਕਿ ਇੱਕ ਡੇ ਬਣਾਉਂਦੇ ਗਾ, ਪਰ ਅੱਜ ਦੇ ਦਿਨ ਵੀ ਅਗਰ ਧੀਆਂ ਭੈਣਾਂ ਇੰਡੀਆ ਦੇ ਵਿੱਚ ਸੇਫ ਨਹੀਂ ਆ ਤੇ ਅਸੀਂ ਇਹ ਦਿਨ ਮਨਾਉਣ ਜੋਗੇ ਹੈ? ਇੰਡੀਆ ਮਨਾਉਣ ਜੋਗਾ ਹੈ? ਅੱਜ ਵੀ ਕਿੰਨੇ ਧੱਕੇਸ਼ਾਹੀ, ਕੱਲ੍ਹ ਦੀ ਅਖਬਾਰਾਂ ਭਰੀਆਂ ਹੋਣਗੀਆਂ, ਜਾਂ ਜਦੋਂ ਅਸੀਂ ਨੈਸ਼ਨਲ ਕ੍ਰਾਈਮ ਜਿਹੜਾ ਬਿਊਰੋ ਹੈ ਉਹਦੇ ਅੰਕੜੇ ਖੋਲ੍ਹ ਕੇ ਦੇਖ ਲਓ, ਅੱਜ ਵੀ ਕਈ ਕੇਸ ਰਜਿਸਟਰਡ ਹੋਏ ਹੋਣਗੇ। ਸਿਆਸਤ ਇਸ ਤੇ ਹੁੰਦੀ ਰਹਿੰਦੀ ਹੈ ਕਿ ਪਰ ਅੱਜ ਜਿਹੜਾ ਕਿਉਂਕਿ ਇੱਕ ਦਿਨ ਆ ਬਹੁਤ ਇੰਟਰਨੈਸ਼ਨਲ ਵੂਮਨ ਡੇ ਮਨਾਇਆ ਜਾ ਰਿਹਾ, ਉਹਨੂੰ ਉਤਸ਼ਾਹ ਦੇ ਤੌਰ ਤੇ ਮਨਾਇਆ ਜਾ ਰਿਹਾ ਹੈਗਾ। ਕਿਉਂਕਿ ਅੱਜ ਮੁੱਖ ਮੰਤਰੀ bhagwant maan ਸਾਹਿਬ ਨੇ ਵੀ ਕਿਹਾ ਕਿ ਸਾਡੇ ਕੋਲ 3 SSP ਨੇ ਐਜ ਕਰ ਰਹੀਆਂ ਨੇ, 8 ਸਾਡੇ ਕੋਲ DC ਨੇ, ਇੱਕ CP ਨੇ, CP Jalandhar Dhanpreet Kaur ਹੋਣੀ ਨੇ, 3 SSP ਨੇ ਖੰਨੇ ਜਿਹੜੇ ਮਿਸਿਸ ਜਿਹੜੇ ਐਜੂਕੇਸ਼ਨ ਮੇ ਹਰਜੋਤ ਸਿੰਘ ਬੈਂਸ ਉਹਨਾਂ ਦੇ ਵਾਈਫ ਨੇ, ਜਾਂ ਬਠਿੰਡੇ ਅਮਨੀਤ ਕੌਂਡਲ ਹੋਣੀ ਨੇ, ਤੇ ਹੋਰ ਵੀ 3 ਜ਼ਿਲ੍ਹਿਆਂ ਦੇ ਵਿੱਚ SSP ਇਸ ਟਾਈਮ ਕੁੜੀਆਂ ਕੰਮ ਕਰੇ, 8 ਜ਼ਿਲ੍ਹਿਆਂ ਦੇ DC ਆ, ਹੁਸ਼ਿਆਰਪੁਰ DC ਆ, ਮੋਹਾਲੀ DC ਆ, ਫਤਿਹਗੜ੍ਹ DC ਆ, ਜਾਂ ਹੋਰ ਵੀ ਜਗ੍ਹਾ ਤੇ ਲੱਗੀ ਹੈਗੇ ਨੇ। ਹੁਣ ਜਿਹੜਾ 1000 ਰੁਪਈਏ ਵਾਲਾ ਮਸਲਾ ਆ ਗਿਆ ਨਾ, BJP ਨੇ ਤਾਜ਼ਾ ਤਾਜ਼ਾ ਆਮ ਆਦਮੀ ਪਾਰਟੀ ਨੂੰ ਹਰਾਇਆ ਤੇ 3 ਸਾਲਾਂ ਚੋਂ ਪੰਜਾਬ 'ਚ ਆਮ ਆਦਮੀ ਪਾਰਟੀ ਬੀਬੀਆਂ ਨੂੰ 1000 ਰੁਪਈਆ ਨਹੀਂ ਦੇ ਸਕੇ। ਅੱਜ ਪ੍ਰਤਾਪ ਸਿੰਘ ਬਾਜਵਾ ਸਾਹਿਬ ਦੀ ਸਟੇਟਮੈਂਟ ਕਿ ਬੀਬੀਆਂ ਦਾ 36,000 ਕਰੋੜ ਰੁਪਈਆ ਦਿਓ, 36 ਮਹੀਨੇ, ਹਾਂ, 36,000 ਕਰੋੜ ਕਰੋੜ ਬੀਬੀ ਆ ਇਸ ਟਾਈਮ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਵੋਟਾਂ ਪਾਈਆਂ 18 ਸਾਲ ਤੋਂ ਲੈ ਕੇ ਉੱਪਰ ਤੱਕ, ਜਦੋਂ 2022 ਦੀ ਸੀ।
36,000 ਇੱਕ ਬੀਬੀ ਦਾ ਬਣਦਾ। ਹੂੰ ਨਾ ਹੂੰ ਹੂੰ ਹੂੰ
ਹੁਣ ਦੂਜੀ ਸਵਾਲ ਆ ਗਿਆ ਸਭ ਤੋਂ ਵੱਡਾ ਕਿ ਬੀਜੇਪੀ ਨੇ ਅੱਜ ਵੂਮਨ ਡੇ ਤੇ ਅਨਾਉਂਸਮੈਂਟ ਕਰਤਾ, ਉਹਨਾਂ ਨੇ ਅੱਜ ਕੈਬਨਿਟ ਦੇ ਵਿੱਚ ਪਾਸ ਕਰਤਾ ਕਿ ਅਸੀਂ ਦਿੱਲੀ ਦੀਆਂ ਔਰਤਾਂ ਨੂੰ 2500 ਰੁਪਈਆ ਮਹੀਨਾ ਦੇਵਾਂਗੇ।
ਹੂੰ
ਕੈਬਨਿਟ ਪਾਸ ਕਰਤਾ, ਉਹਨਾਂ ਲਾਜ਼ਮੀ ਤੌਰ ਤੇ ਬਜਟ ਉਹਨਾਂ ਨੇ ਪੇਸ਼ ਕਰਨਾ, ਬੀਬੀਆਂ ਨੂੰ ਸ਼ਾਇਦ 1 ਅਪ੍ਰੈਲ ਤੋਂ ਮਿਲਣਾ ਸ਼ੁਰੂ ਹੋ ਜੇ। ਹੁਣ ਉਹਦੇ ਵਿੱਚ ਪੈਰਾਮੀਟਰ ਹੋਣਗੇ ਕਿ ਜਿਹੜੀਆਂ ਇੰਪਲਾਈਜ਼ ਨੇ ਜਾਂ ਜੇ ਕਿਸੇ ਵਾਲਾ ਦਾ ਜਿਹੜੇ ਘਰ ਵਾਲਾ ਨੌਕਰੀ ਕਰਦਾ ਉਹਨੂੰ ਬਾਹਰ ਕੱਢ ਦੇਣਗੇ। ਮਿਲਣੀ ਤੇ ਉਹਨਾਂ ਨੂੰ ਚਾਹੀਦੇ ਜਿਨ੍ਹਾਂ ਦੇ ਘਰ ਇਨਕਮ ਦਾ ਸਾਧਨ ਨਹੀਂ ਹੈਗਾ। ਤੇ ਹੁਣ ਪੰਜਾਬ ਬੁਰੀ ਤਰ੍ਹਾਂ ਫਸ ਗਈ, ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਫਸ ਗਈ ਕਿ ਤੁਸੀਂ ਉੱਥੇ ਨਾਅਰਾ ਲਾਉਂਦੇ ਰਹਿ ਗਏ ਨੇ। ਪੰਜਾਬ ਤੁਹਾਡੀ ਪਿਛਲੇ 36 ਮਹੀਨਿਆਂ ਤੋਂ ਸਰਕਾਰ ਹੈ, 1000 ਰੁਪਈਆ ਤੁਹਾਡੇ ਕੋਲ ਦਿੱਤਾ ਨਹੀਂ ਗਿਆ। ਹਰ ਵਾਰ ਪੁੱਛਦੇ ਕੋਈ ਨਹੀਂ, ਗਾਂਹ ਦੇ ਦਾਂਗੇ, ਗਾਂਹ ਦੇ ਦਾਂਗੇ, ਗਾਂਹ ਦੇ ਦਾਂਗੇ, ਅਸੀਂ ਇਹ 1000 ਦਾ 1100 ਰੁਪਈਆ ਕਰ ਦਾਂਗੇ।
ਹੂੰ
ਲੇਕਿਨ ਪੰਜਾਬ ਕੋਲ ਇੰਨੇ ਪੈਸੇ ਹੈ ਨਹੀਂ ਕਿ ਇੰਨਾ ਕੋਈ 1000 ਰੁਪਈਆ ਦਿੱਤਾ। ਪਰ ਉਹਦਾ ਅਸਰ ਅਗਰ ਜਦੋਂ, ਕਿਉਂਕਿ ਹੁਣ ਬੀਜੇਪੀ ਪੰਜਾਬ 'ਚ ਲਗਾਤਾਰ ਕਿ ਅਸੀਂ ਇਕੱਲੇ ਲੜਾਂਗੇ, ਰਣਜੀਤ ਸਿੰਘ ਬਿੱਟੂ ਕਹਿੰਦਾ ਅਸੀਂ ਇਕੱਲੇ ਲੜਾਂਗੇ, ਮਨਜਿੰਦਰ ਸਿੰਘ ਸਿਰਸਾ ਸਾਹਿਬ ਵੀ ਕਹਿੰਦੇ ਅਸੀਂ ਇਕੱਲੇ ਲੜਾਂਗੇ।
ਹੂੰ
ਤੇ ਜੇ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਬੀਬੀਆਂ ਨੇ ਵੋਟਾਂ ਆਮ ਆਦਮੀ ਪਾਰਟੀ ਪਈ ਹੈ 1000 ਰੁਪਈਏ ਦੇ ਚੱਕਰ 'ਚ, ਤੇ ਜੇ ਉੱਥੇ ਮਿਲਣੇ ਸ਼ੁਰੂ ਹੋ ਗਏ ਦਿੱਲੀ 1 ਅਪ੍ਰੈਲ ਤੋਂ, ਜਿਹੜੀ ਉਹਨਾਂ ਪਾਲਿਸੀ ਬਣਾ ਦਿੱਤੀ ਕਿ ਕੈਬਨਿਟ ਨੇ ਪਾਸ ਕਰਤਾ, ਤੇ ਲਾਜ਼ਮੀ ਤੌਰ ਤੇ ਪੰਜਾਬ ਦੇ ਵਿੱਚ ਵੀ ਅਸਰ ਬੀਜੇਪੀ ਦਾ ਪੈ ਸਕਦਾ ਕਿ ਬੀਬੀਆਂ ਕਹਿਣਗੇ ਜੇ ਦਿੱਲੀ ਦੇ ਸਕਦੇ ਨੇ ਬੀਜੇਪੀ ਵਾਲੇ, ਤੇ ਕੱਲ੍ਹ ਨੂੰ ਜੇ ਇੱਥੇ ਸਰਕਾਰ ਬਣਾ ਦਈਏ ਤੇ ਪੰਜਾਬ 'ਚ ਵੀ ਦਿੱਤੇ ਜਾ ਸਕਦੇ।
ਹੂੰ ਹੂੰ
ਇੱਕ ਹੋ ਸਕਦਾ ਕਿ ਪੰਜਾਬ ਦੇ ਵਿੱਚ ਇੱਕ ਹਵਾ ਹੀ ਚੱਲ ਜੇ ਕਿ ਅਕਾਲੀਆਂ ਨੂੰ ਵੀ ਰਾਜ ਦੇ ਕੇ ਦੇਖ ਲਿਆ, ਕਾਂਗਰਸੀਆਂ ਨੂੰ ਵੀ ਦੇਖ ਲਿਆ, ਝਾੜੂ ਵਾਲਿਆਂ ਨੂੰ ਦੇਖ ਲਿਆ, ਇੱਕ ਵਾਰ ਬੀਜੇਪੀ ਨੂੰ ਮੌਕਾ ਦੇ ਕੇ ਦੇਖ ਲਓ। ਤੇ ਜੇ ਬੀਬੀਆਂ ਦੇ ਗੱਲ ਦੇ ਮਨ ਦੇ ਵਿੱਚ ਇਹ ਗੱਲ ਆ ਗਈ ਕਿ 1000 ਰੁਪਈਆ, ਜੇ ਘਰ 'ਚ 4 ਬੀਬੀਆਂ ਤੇ 4000 ਰੁਪਈਆ, ਤੇ 4000 ਰੁਪਈਏ ਦੇ ਨਾਲ ਬੜਾ ਸੋਹਣਾ ਕਈਆਂ ਦਾ ਗੁਜ਼ਾਰਾ ਹੁੰਦਾ।
ਹੂੰ
4000 ਰੁਪਈਏ ਦਾ ਮਹੀਨੇ ਦਾ ਰਾਸ਼ਨ ਆਉਂਦਾ ਅੱਜ ਕੱਲ੍ਹ ਤੋਂ। ਜਿਹਦੇ ਕੋਲ ਵਿਚਾਰੇ ਕੋਈ 4000 ਰੁਪਈਆ ਵੀ ਨਾ ਹੋਵੇ, ਜਿੱਥੇ 4 ਬੀਬੀਆਂ ਹੋਣ ਤੇ ਲਾਜ਼ਮੀ ਤੌਰ ਤੇ ਉਹਦਾ ਫਾਇਦਾ ਹੋਏਗਾ। ਇਹਦੇ ਨਾਲ ਆਮ ਆਦਮੀ ਬੁਰੀ ਤਰ੍ਹਾਂ ਘਿਰ ਗਈ। ਹੁਣ ਸਵਾਲ ਹੈ ਕਿ ਜਿਹੜਾ ਹੁਣ ਆਪਣਾ ਪੰਜਾਬ ਦਾ ਬਜਟ ਸੈਸ਼ਨ ਹੋਣਾ ਮਾਰਚ ਦੇ ਅਖੀਰਲੇ ਮਹੀਨੇ, ਸਰਕਾਰ ਸ਼ਾਇਦ ਬੁਲਾਵੇ, ਉਹਦੇ 'ਚ ਇਹਨਾਂ ਨੂੰ ਪ੍ਰਬੰਧ ਕਰਨੇ ਪੈਣਗੇ, ਨਹੀਂ ਤੇ ਬੀਜੇਪੀ ਨੂੰ ਜਾਂ ਪੰਜਾਬ ਦੀਆਂ ਔਰਤਾਂ ਨੂੰ ਆਮ ਆਦਮੀ ਪਾਰਟੀ ਵਾਸਤੇ ਜਵਾਬ ਦੇਣੇ ਔਖੇ ਹੋ ਸਕਦੇ ਨੇ। ਹੁਣ ਉਹਨਾਂ ਨੇ ਤੇ ਕਰ ਦਿਖਾਇਆ, ਹਾਲਾਂਕਿ ਹੱਲੇ ਸਹੁੰ ਨਹੀਂ ਚੁੱਕੀ ਸੀ ਰੇਖਾ ਗੁਪਤਾ ਉਹਨਾਂ ਨੇ, ਅਗਲੇ ਦਿਨ ਹੀ ਜਿਹੜੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਅਤੀਸ਼ੀ ਜੀ, ਉਹ ਪਹਿਲੇ ਲੈ ਕੇ ਚਲ ਗਏ ਸੀ 1000 ਰੁਪਈਆ ਲੱਗ ਦੋ ਜੀ 2500, ਹਨਾ, ਵੀ ਤੁਸੀਂ ਤੇ ਪੰਜਾਬ 'ਚ ਕੀਤੇ ਨਹੀਂ ਤੇ ਹੁਣ ਤੁਸੀਂ ਉਹਨਾਂ ਕੋਲ ਮੰਗਦੇ, ਉਹਨਾਂ ਨੇ ਕਰ ਦਿਖਾਇਆ ਹੈਗਾ।
2500। ਹੂੰ ਹੂੰ
ਬੀਜੇਪੀ ਨੇ ਮਹਾਰਾਸ਼ਟਰ 'ਚ 2500 ਦਿੱਤੇ, ਮੱਧ ਪ੍ਰਦੇਸ਼ ਦੇ ਵਿੱਚ ਦਿੱਤੇ ਹੈਗੇ ਨੇ। ਉਹਨਾਂ ਨੇ ਜਿੱਥੇ ਵਾਅਦਾ ਕੀਤਾ ਸੀ, ਉਸੇ ਵਾਅਦੇ ਕਰਕੇ ਲੋਕਾਂ ਨੂੰ, ਦਿੱਲੀ ਦੀਆਂ ਔਰਤਾਂ ਨੂੰ ਪਤਾ ਲੱਗਾ ਕਿ ਬੀਜੇਪੀ ਦੀ ਜਿੱਥੇ ਜਿੱਥੇ ਸਰਕਾਰ ਆ, ਉਹਨਾਂ ਨੇ ਉੱਥੋਂ ਉੱਥੋਂ ਦੀਆਂ ਔਰਤਾਂ ਨੂੰ 25-2500 ਰੁਪਈਆ ਦਿੱਤਾ। ਹਾਲਾਂਕਿ ਮਹਾਰਾਸ਼ਟਰ ਵਿੱਚ ਘੱਟੋ ਘੱਟ 67 ਕਿ 68,000 ਕਰੋੜ ਰੁਪਏ ਦਾ ਬਜਟ ਇਹ ਪੈਨਸ਼ਨ ਬੀਬੀਆਂ ਨੂੰ ਜਿਹੜਾ 2500 ਰੁਪਈਆ ਉਹਦੇ ਨਾਲ ਵੱਧ ਗਿਆ।
ਹੂੰ
ਚਲ ਹੈ ਕਿ ਮਹਾਰਾਸ਼ਟਰ ਇੰਡੀਆ ਦਾ ਸਭ ਤੋਂ ਅਮੀਰ ਸੂਬਾ ਹੈਗਾ ਔਰ ਸਭ ਤੋਂ ਵੱਡਾ ਸੂਬਿਆਂ ਚੋਂ ਵੀ ਗਿਣਿਆ ਜਾਂਦਾ ਹੈਗਾ, ਉੱਥੇ ਪੈਸੇ ਦੀ ਕੋਈ ਕਮੀ ਨਹੀਂ, ਪਰ ਕਮਿਟਮੈਂਟ ਜਿਹੜੀ ਕੀਤੀ ਹੈਗੀ ਆ। ਹੁਣ ਇਹ ਹੀ ਹੈ ਕਿ ਦਿੱਲੀ ਦੀ ਜਨਤਾ ਦੇ ਨਾਲ ਜਿਹੜੀ ਕਮਿਟਮੈਂਟ ਸੀ, ਉਹਨਾਂ ਨੇ ਕਹਿ ਤਾ ਕਿ ਅੱਜ ਅਸੀਂ ਕੈਬਨਿਟ ਦੇ ਵਿੱਚ ਪਾਸ ਕਰਤਾ। ਜੇ ਕੈਬਨਿਟ ਦੇ ਵਿੱਚ ਪਾਸ ਕਰਤਾ, ਹੋ ਸਕਦਾ ਜਿਹੜਾ ਹੁਣ ਉਹਨਾਂ ਦਾ ਬਜਟ ਹੋਣਾ, ਬਜਟ ਦੇ ਵਿੱਚ ਉਹਦਾ ਪ੍ਰਬੰਧ ਰੱਖ ਲੈਣ ਵੀ ਕਿੰਨੀਆਂ ਦਿੱਲੀ ਦੇ ਵਿੱਚ ਔਰਤਾਂ ਨੇ, ਕਿੰਨੀਆਂ EMPLOYEES ਨੇ, ਕਿੰਨਿਆਂ ਦੇ ਘਰ ਵਾਲਿਆਂ ਦੇ EMPLOYEE, ਜਿੰਨਾ ਕੋਲ ਮਤਲਬ ਇਨਕਮ ਹੈ ਉਹਨਾਂ ਨੂੰ ਸ਼ਾਇਦ ਉਹ ਬਾਹਰ ਕਰਨਾ ਵੀ ਚਾਹੀਦਾ।
ਹੂੰ
ਪੰਜਾਬ ਦੇ ਵਿੱਚ ਵੀ ਇਦਾਂ ਹੀ ਹੋਣਾ ਚਾਹੀਦਾ ਕਿ ਜੇ ਕੱਲ੍ਹ ਨੂੰ ਆਮ ਆਦਮੀ ਪਾਰਟੀ ਮੁੱਖ ਮੰਤਰੀ bhagwant maan ਹੋਣੀ ਇਹ 1000 ਰੁਪਈਆ ਦੇਣਗੇ, ਜਿਨ੍ਹਾਂ ਦੀਆਂ ਸਰਕਾਰੀ ਨੌਕਰੀਆਂ ਉਹਨਾਂ ਨੂੰ ਤੇ ਲੋੜ ਨਹੀਂ, ਜਿਨ੍ਹਾਂ ਦੇ ਘਰ ਵਾਲੇ ਨੌਕਰੀ ਕਰਦੇ ਉਹਨਾਂ ਨੂੰ ਲੋੜ ਨਹੀਂ, ਜਿਨ੍ਹਾਂ ਦੇ ਘਰ ਵਾਲੇ ਪੈਨਸ਼ਨ ਲੈਂਦੇ ਨੇ ਉਹਨਾਂ ਨੂੰ ਕੋਈ ਲੋੜ ਨਹੀਂ ਹੈਗੀ, ਤੇ ਉਹ ਨੰਬਰ ਬੜੇ ਘੱਟ ਰਹਿ ਜਾਣੇ ਹੈਗੇ ਨੇ। ਆਂਗਣਵਾੜੀ ਵਰਕਰਾਂ ਨਿਕਲ ਜਾਣਗੇ, ਹਨਾ, ਜਿਹੜੇ ਲੈਂਡਲੋਰਡ ਉਹ ਨਿਕਲ ਜਾਣਗੇ। ਇਸ ਕਰਕੇ ਸਰਕਾਰ ਨੂੰ ਦੇਣੇ ਪੈਣੇ। ਪਰ ਕੀ ਸਰਕਾਰ ਕੋਲ ਪੈਸੇ ਹੈ? 75,000 ਕਰੋੜ ਰੁਪਈਆ ਦੇ ਸਰਕਾਰ ਨੇ ਜਿਹੜਾ ਵਾ ਪੈਸਾ ਚੱਕ ਲਿਆ ਕਰਜ਼ਾ, ਤੇ ਪੰਜਾਬ 'ਚ 75,000 ਕਰੋੜ ਦੇ ਬਦਲੇ ਡਿਵੈਲਪਮੈਂਟ ਨਹੀਂ ਹੋਈ। ਕੈਪਟਨ ਵੇਲੇ ਵੀ ਡਿਵੈਲਪਮੈਂਟ ਨਹੀਂ, ਹਾਲਾਂਕਿ ਅਕਾਲੀਆਂ ਵੇਲੇ ਕਰਜ਼ਾ ਵੀ ਚੁੱਕਦੇ ਰਹੇ ਨੇ ਪਰ ਡਿਵੈਲਪਮੈਂਟ ਵੀ ਹੋਈ, ਤੇ ਕਾਂਗਰਸ ਵੇਲੇ ਕਰਜ਼ਾ ਵੀ ਲਿਆ ਤੇ ਇੰਨੀ ਜ਼ਿਆਦਾ ਡਿਵੈਲਪਮੈਂਟ ਨਹੀਂ ਹੋਈ। ਇਹਨਾਂ ਨੇ 75,000 ਕਰੋੜ ਰੁਪਈਆ ਕਰਜ਼ਾ ਚੱਕ ਲਿਆ ਤੇ ਪੰਜਾਬ 'ਚ ਹਲੇ ਤੱਕ ਡਿਵੈਲਪਮੈਂਟ ਦਿਖ ਨਹੀਂ ਰਹੀ ਹੈਗੀ। ਤੇ ਇਸ ਕਰਕੇ 1000 ਜਿਹੜਾ ਰੁਪਈਆ ਦੇਣਾ ਬੀਬੀਆਂ ਨੂੰ, ਤੇ ਇਹ 1 ਕਰੋੜ ਬੀਬੀ ਆ ਤੇ 1 ਕਰੋੜ ਦੇ ਨਾਲ ਕਰ ਲਈ ਸਾਲ ਦਾ 1000 ਕਰੋੜ ਰੁਪਈਆ ਬਣਨਾ ਹੈਗਾ। ਇਸੇ ਕਰਕੇ ਜਿਹੜਾ ਪਿਛਲਾ ਤੇ 36,000 ਕਰੋੜ ਰੁਪਈਆ ਗਿਆ, ਹੁਣ ਜਿਹੜੇ ਪਿਛਲੇ ਬਾਕੀ ਮਹੀਨੇ ਰਹਿ ਗਏ 24,000 ਕਰੋੜ ਰੁਪਈਆ ਕਿੱਥੋਂ ਚਾਹੀਦਾ? ਕਿਉਂਕਿ 30,000 ਕਰੋੜ ਰੁਪਏ ਦੀ ਤੇ ਬਿਜਲੀ ਸਬਸਿਡੀ ਹੋ ਗਈ ਇਕੱਲੀ ਬੰਬੀਆਂ ਦੀ, ਘਰਾਂ ਦੀ, ਹਜੇ ਤਾਂ ਉਹਦੇ 'ਚ ਵੀ ਜਿਹੜੇ ਸੁਧਾਰ ਕਰਨ ਦੀ ਲੋੜ ਆ। ਇੱਦਾਂ ਉਹ ਬਹੁਤ ਸਾਰੀਆਂ ਸਕੀਮਾਂ ਨੇ। ਤੇ ਜੇ 900 ਕਰੋੜ ਰੁਪਈਆ ਬੱਸਾਂ ਦਾ ਹੀ ਆ, ਹਲੇ ਸਰਕਾਰ ਕੋਲ PRTC ਤੇ ਉਹਦਾ ਦਿੱਤਾ ਨਹੀਂ ਗਿਆ। ਇਹ ਤੇ ਸਰਕਾਰ ਕੋਲ ਕਿਸਮਤ ਚੰਗੀ ਸੀ ਕਿ ਮਨਪ੍ਰੀਤ ਸਿੰਘ ਬਾਦਲ ਬੜੀ, ਉਹ ਕਹਿੰਦੇ ਨਾ, ਹੱਥ ਘੁੱਟ ਕੇ ਕੰਮ ਕਰਦੇ ਰਹੇ ਹੈਗੇ ਨੇ। ਜਿੰਨਾ ਸੈਂਟਰ ਨੇ ਕਿਹਾ ਸੀ ਕਰਜ਼ਾ, ਉਸ ਤੋਂ ਉਹਨੇ ਘੱਟ ਚੱਕਿਆ ਗਿਆ, ਤੇ ਉਹ 12,000 ਕਰੋੜ ਰੁਪਈਆ ਬਚਿਆ ਸੀ, ਮਨਪ੍ਰੀਤ ਹੋਣੀ ਬਚਾ ਗਏ ਸੀ ਬਤੌਰ ਫਾਈਨਾਂਸ ਮਿਨਿਸਟਰ। ਇਹਨਾਂ ਨੇ ਆਉਂਦੇ ਹੀ ਜਿਹੜਾ 12,000 ਕਰੋੜ ਰੁਪਈਆ ਸਰਕਾਰ ਨੂੰ, ਉਹਨੂੰ ਬਿਜਲੀ ਬੋਰਡ ਨੂੰ ਸਬਸਿਡੀ ਦਿੱਤੀ। ਜੇ ਨਾ ਦਿੱਤੀ ਜਾਂਦੀ ਤੇ ਬਿਜਲੀ ਬੋਰਡ ਦੇ ਵਾਜੇ ਪਹਿਲੇ ਸਾਲ ਹੀ ਵੱਜ ਜਾਣੇ ਹੈਗੇ ਸੀ। ਅਜਿਹੀ ਸਥਿਤੀ ਦੇ ਵਿੱਚ ਪੰਜਾਬ 'ਚ ਪਹਿਲੇ ਬੜੀਆਂ ਸਬਸਿਡੀਆਂ, ਉਹਨੂੰ ਰਿਫਾਈਨ ਕਰਨ ਦੀ ਜ਼ਰੂਰਤ ਹੈਗੀ ਹੈ। ਪਰ ਬੀਜੇਪੀ ਨੇ ਜਿਹੜੀ ਅੱਜ ਖੇਡੇਗਾ ਉਹਦੇ ਨਾਲ ਲਾਜ਼ਮੀ ਤੌਰ ਤੇ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਓਪੋਜੀਸ਼ਨ ਪਾਰਟੀਆਂ ਨੂੰ ਵੀ ਤੇ ਪੰਜਾਬ ਦੀਆਂ ਬੀਬੀਆਂ ਨੂੰ ਵੀ ਜਵਾਬ ਦੇਣਾ ਔਖਾ ਹੋ ਜਾਊਗਾ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਇਹਨਾਂ ਦੋ ਮੁੱਦਿਆਂ ਬਾਰੇ ਤੁਹਾਡਾ ਕੀ ਮੰਨਣਾ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।